ਸਦੂਆ ਬੇਰਵਾ ਬਣਾਉਣਕ ਤੋਂ ਮਾ ਆਮ ਪਾਸਟਰ ਦਿਓਲ ਜੀ ਦੇ ਪਿਆਰ ਦਾ صدਕਾ ਅਸੀਂ ਸਾਰੇ ਤੁਸੀਂ ਦੇਖ ਸਕਦੇ ਹੋ ਕਿੰਨੇ ਲੋਕ ਇੱਥੇ ਪਹੁੰਚੇ ਨੇ ਕਿਉਂਕਿ ਜੋ ਜੋਗਾ ਸਿੰਘ ਠਵਾਲਿਆ ਪਾਸਟਰ ਦਿਓਲ ਜੀ ਦੀ ਸ਼ੋਭੀ ਨੂੰ ਖਰਾਬ ਕਰਨਾ ਚਾਹੁੰਦਾ ਵਾ ਤੇ ਉਹ ਭਾਰੀ ਫੇਮ ਲੈਣਾ ਚਾਹੁੰਦਾ ਵਾ ਉਹ ਇੱਕ ਮੂਰਖ ਆਦਮੀ ਆ ਤੁਸੀਂ ਸਾਰੇ ਜਾਣਦੇ ਹੋ ਤੇ ਜੋ ਉਹਨੇ ਝੂਠੀਆਂ ਅਫਵਾਹਾਂ ਸੰਤਾਂ ਦੇ ਖਿਲਾਫ ਪਾਈਆਂ ਵਾ ਤੇ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਤੇ ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵਾ ਕੀ ਤੇ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਆਪਾਂ ਕਹਿਆ ਵਾ ਕਿ ਜੋ ਤੁਸੀਂ ਦੇਖੋ ਜੋ ਸੱਚ ਆ ਸੱਚ ਜਾਣੋ ਜੋ ਝੂਠ ਆ ਝੂਠ ਸਾਹਮਣੇ ਆਉਣਾ ਚਾਹੀਦਾ ਪੂਰਾ ਮਤਲਬ ਅੱਛਾ ਕੋਈ ਟਾਈਮ ਵੀ ਦਿੱਤਾ ਤੁਹਾਡੇ ਵੱਲੋਂ ਗਿਆ ਐਸਐਸਪੀ ਸਾਹਿਬ ਨੂੰ ਕਿਦਾਂ ਕਰੀਏ ਕਾਰਵਾਈ ਆ ਇਹਨੇ ਦਿਨਾਂ ਚ ਜਿਹੜੀ ਆ ਕਰਦਣੀ ਚਾਹੀਦੀ ਉਹਨਾਂ ਮੌਕੇ ਤੇ ਉਹਨਾਂ ਅਪਲੀਕੇਸ਼ਨ ਮਾਰਕ ਕਰਤੀ ਆ ਉਹ ਕਹਿੰਦੇ ਬਣਦੀ ਕਾਨੂੰਨੀ ਕਾਰਵਾਈ ਜੋ ਆਪਾਂ ਉਹਨਾਂ ਹੀ ਮਤਲਬ ਡੀਐਸਪੀ ਸਾਹਿਬ ਨੂੰ ਮਾਰਕ ਕਰਤੀ ਉਹਨਾਂ ਨੇ ਠੀਕ ਛੇਤੀ ਹੋ ਜੇਗੀ ਮੈਂ ਪਾਸਟਰ ਤਰਮਿੰਦਰ ਬਾਜਵਾ 35 ਕੋਸਟਲ 크ਰਿਸਚਨ ਪ੍ਰਬੰਧਕ ਕਮੇਟੀ ਪ੍ਰਧਾਨ ਖੋਜੇਵਾਲ ਅੱਜ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਜੋਗਾ ਸਿੰਘ اٹਵਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਹਰਪ੍ਰੀਤ देओल ਜੀ ਦੇ ਨਾਮ ਨੂੰ ਲੈ ਕੇ ਖਰਾਬ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਔਰ ਮੀਡੀਆ ਦੇ ਰਾਹੀਂ ਉਹਨੇ ਕਾਫੀ ਗਲਤ ਗੱਲਾਂ ਉਹ ਕਰ ਰਿਹਾ ਆ ਅੱਜ ਨੂੰ ਅਸੀਂ ਅੱਜ ਦੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦੇ ਆ ਕੀ ਜੋਗਾ ਸਿੰਘ ạtਵਾਲ ਦੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਅਸੀਂ ਕਰਾਉਣ ਦੇ ਲਈ ਅੱਜ ਐਸਐਸਪੀ ਸਾਹਿਬ ਜੀ ਦੇ ਕੋਲ ਪਹੁੰਚੇ ਔਰ ਐਸਐਸਪੀ ਸਾਹਿਬ ਜੀ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਔਰ ਉਹਨਾਂ ਨੇ ਕਿਹਾ ਕਿ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਉਹਦੇ ਤੇ ਕਰੂਗੇ ਔਰ ਇਹ ਸਭ ਕੁਛ ਜੋਗਾ ਸਿੰਘ ਜਿਹੜਾ ạtਵਾਲ ਹੈ ਉਹ ਸਿਰਫ ਆਪਣੇ ਆਪ ਨੂੰ ਫੇਮਸ ਕਰਨ ਦੇ ਲਈ ਆਪਣਾ ਨਾਮ ਉੱਚਾ ਕਰਨ ਦੇ ਲਈ ਤੇ ਉਹ ਚਾਹੁੰਦਾ ਹੈ ਕਿ ਮੈਨੂੰ ਗਨਮੈਨ ਵਗੈਰਾ ਮਿਲ ਜਾਣ ਮੈਂ ਕੁਛ ਨਾ ਕੁਛ ਆਪਣਾ ਟੌਰ ਬਣਾ ਲਵਾ ਉਹ ਟੌਰ ਬਣਾਉਣ ਦੇ ਮਾਰੇ ਇਹ ਸਾਰਾ ਕੁਝ ਕਰ ਰਿਹਾ ਔਰ ਪਾਸਟਰ ਜੀ ਦਿਓਲ ਸਾਹਿਬ ਦੀ ਸ਼ਬੀਰ ਨੂੰ ਖਰਾਬ ਕਰਨ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੋ ਇਹ ਸਾਡਾ ਜਿਹੜਾ ਭਾਈਚਾਰਾ ਹੈ 크ਰਿਸਚਨ ਭਾਈਚਾਰਾ ਲੱਖਾਂ ਲੋਕ ਜੁੜੇ ਹੋਏ ਆ ਕੋਜਵਾਲ ਚਰਚ ਦੇ ਨਾਲ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਬਨਦੀ ਕਾਨੂੰਨੀ ਕਾਰਵਾਈ ਹੋਤੇ ਕਰਵਾਈ ਜਾਏਗੀ ਪ੍ਰਧਾਨ ਜੀ ਅੱਜ ਐਸਐਸਪੀ ਦਫ਼ਤਰ ਸਮੂਹ 크ਰਿਸਚਨ ਭਾਈਚਾਰਾ ਜਾਇਆ ਮੰਗ ਪੱਤਰ ਦੇਣ ਕੀ ਮਾਮਲਾ ਹੈ ਇੱਕ ਮੈਂ ਤੇ ਉਹਨੂੰ ਅਖੌਤੀ ਕਹੂੰਗਾ ਬਾਕੀ ਤੇ ਸਾਰੇ ਉਹਨੂੰ ਪਾਸਟਰ ਵੀ ਕਹੀ ਜਾਂਦੇ ਕਿਉਂਕਿ ਜਿਹਦਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਨਾਲ ਕੋਈ ਲਾਕਾ ਦੇਕਾ ਹੀ ਨਹੀਂ ਹੈਗਾ ਮੈਂ ਤੇ ਗਣਦਾ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦਾ ਵਿਰੋਧੀ ਬੰਦਾ ਕੋਈ ਜੋਗਾ ਟਵਾਲਾ ਉਹਨੇ ਪਾਸਟਰ ਹਰਪ੍ਰੀਤ ਜੀ ਦੇ ਉੱਤੇ ਬਹੁਤ ਹੀ ਗਲਤ ਤੇ ਝੂਠੇ ਬੇਬੁਨਿਆਦ ਇਲਜ਼ਾਮ ਲਾਏ ਕਿਉਂਕਿ ਉਹਦੇ ਤੇ ਕੋਈ ਬੇਈਮਾਨੀ ਤੋਂ ਖਤੜੀ ਦੇ ਕੋ ਪਰਚੇ-ਪੁਰਚੇ ਹੋਏ ਆ ਟਵਾਲ ਦੇ ਉੱਤੇ ਉਹ ਬਲੇਮੇ ਕਰ ਰਿਹਾ ਇਹ ਪਰਚੇ ਜਿਹੜੇ ਆ ਹਰਪ੍ਰੀਤ ਦੇ ਹੋਂਦ ਨਹੀਂ ਗਣਾਏ ਆ ਜਿਹੜਾ ਕਿ 100% ਗਲਤ ਆ ਦੋਲਜੀ ਦਾ ਦੂਰ ਤੱਕ ਉਸ ਚੀਜ਼ ਦਾ ਨਾਲ ਕੋਈ ਵਾਸਤਾ ਨਹੀਂ ਆ ਪਰ ਜਿੰਨਾ ਮਸੀਹ ਭਾਈਚਾਰਾ ਪਾਸਟਰ ਹਰਪ੍ਰੀਤ ਦੋਲਜੀ ਨਾਲ ਜੁੜਿਆ ਹੋਇਆ ਜਦੋਂ ਦੀ ਉਹਨਾਂ ਨੇ ਇਹ ਨਿਊਜ਼ ਦੇਖੀ ਆ ਉਹ ਬਹੁਤ ਪਰੇਸ਼ਾਨ ਤੇ ਦੁਖੀ ਆ ਫਿਰ ਸਾਰਿਆਂ ਨੇ ਇਕੱਠ ਕਰਕੇ ਅੱਜ ਐਸਐਸਪੀ ਸਾਹਿਬ ਕੋਲ ਇੱਕ ਦਖਾਸ ਦਿੱਤੀ ਆ ਵੀ ਜੇ ਇਹੋ ਜਿਹੇ ਦਰਿੰਦੇ ਬੰਦਿਆਂ ਨੂੰ ਨਾਂ ਨਾ ਪਾਵਾਂਗੇ ਆਪਾਂ ਤੇ ਫਿਰ ਆਉਣ ਵਾਲਾ ਸਮਾਂ ਜਿਹੜਾ ਸਾਡੇ ਸਾਰਿਆਂ ਲਈ ਠੀਕ ਨਹੀਂ ਹੋਊਗਾ ਔਰ ਅਖੀਰ ਤੇ ਵੈਸੇ ਸਾਨੂੰ ਐਸਐਸਪੀ ਸਾਹਿਬ ਨੇ ਬਹੁਤ ਹੀ ਵਧੀਆ ਰਿਸਪਾਂਸ ਦਿੱਤਾ ਉਹਨਾਂ ਨੇ ਕੋਈ ਗੱਲ ਨਹੀਂ ਤੁਹਾਨੂੰ ਇਹੋ ਜੀ ਚੀਜ਼ ਦੀ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ ਉੱਤੇ ਕਾਨੂੰਨੀ ਕਾਰਵਾਈ ਹੋਊਗੀ ਬਟ ਫਿਰ ਵੀ ਮੈਂ ਸਮੂਹ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜੇ ਤੇ ਇਹੋ ਜੇ ਦਰਿੰਦੇ ਦੇ ਖਿਲਾਫ ਨਾ ਕੋਈ ਕਾਰਵਾਈ ਹੋਈ ਤੇ ਫਿਰ ਮੁਸੀਬਾ ਹੀ ਚੜਾ ਸਾਡਾ ਰੋਡ ਦੇ ਉੱਤੇ ਆਉਣ ਲਈ ਵੀ ਮਜਬੂਰ ਹੋਗਾ ਹਾਂਜੀ ਜੋਗਾ ਸਿੰਘ ਢਟਵਾਲ ਇੱਕ ਪਾਸੇ ਤਾਂ ਪਟੀਸ਼ਨ ਦਾਇਰ ਕਰ ਰਿਹਾ ਆਪਣੇ ਪਾਸੇ ਦੇ ਖਿਲਾਫ ਤੇ ਦੂਜੇ ਪਾਸੇ ਚਰਚ ਬਚਾਓ ਜਿਹੜਾ ਵਾ ਉਹ ਮਹੀਮ ਜਿਹੜੀ ਆ ਛੇੜੀ ਹੋਈ ਕਾਫੀ ਦੇਰ ਤੋਂ ਕਿ ਚਰਚਾਂ ਨੂੰ ਬਚਾਉਣਾ ਚਾਹੀਦਾ ਇਹ ਕੀ ਸਮਝ ਨਹੀਂ ਲੱਗਦੀ ਕਿ ਚੱਕਰ ਕੀ ਹੈ ਸਾਰਾ ਹੈ ਜੋਗਾ ਸਿੰਘ ਢਟਵਾਲ ਨਾਂ ਦਾ ਵਿਅਕਤੀ ਜਿਹੜਾ ਇਹ ਚਰਚ ਬਚਾਓ ਮੋਰਚੇ ਦਾ ਜਿਹੜਾ ਬੰਦਾ ਨਹੀਂ ਹੈਗਾ ਇਹ ਚਰਚਾਂ ਤੋੜ ਰਿਹਾ ਜੀ ਇਸ ਵੇਲੇ ਸਾਰੇ ਇਹਦੀ ਜਿਹੜੀ ਗਤਿਵਿਧੀਆਂ ਨਾ ਉਹ 크ਰਿਸਚਨ ਕਮਿਊਨਿਟੀ ਦੇ ਖਿਲਾਫ ਹੈਗੀਆਂ ਜੀ ਕੋਈ ਵੀ ਇਹਨੇ 크ਰਿਸਚਨ ਕਮਿਊਨਿਟੀ ਦੇ ਪੱਖ ਵਿੱਚ ਅਜੇ ਤੱਕ ਕੋਈ ਵੀ ਕੰਮ ਨਹੀਂ ਕੀਤਾ ਔਰ ਪਵਿੱਤਰ ਬਾਈਬਲ ਨੂੰ ਇੱਕ 150 ਵਾਲੀ ਕਿਤਾਬ ਦੱਸਦਾ ਪਿਆ ਔਰ ਜਿੰਨੇ ਵੀ ਪਰਮੇਸ਼ਰ ਦੇ ਸੇਵਕਾ ਉਹਨਾਂ ਦੇ ਖਿਲਾਫੇ ਕੰਮ ਕਰ ਰਿਹਾ ਬੰਦਾ ਔਰ ਇਹ ਬੰਦਾ 크ਰਿਸਚਨ ਕੌਮ ਦਾ ਬੰਦਾ ਨਹੀਂ ਹੈਗਾ ਜੀ ਇਹਦੀਆਂ ਸਾਰੀਆਂ ਜਿਹੜੀਆਂ ਗਤੀਵਿਧੀਆਂ ਉਹ 크ਰਿਸਚਨ ਕਮਿਊਨਿਟੀ ਦੇ ਖਿਲਾਫ ਹਾਰ ਔਰ ਸਮੂਹ ਭਾਈਚਾਰਾ ਐਸ ਗੱਲ ਦੇ ਉੱਤੇ ਬਹੁਤ ਇਤਰਾਜ਼ ਕਰ ਰਿਹਾ ਔਰ ਐਸਐਸਬੀ ਦੀ ਸਾਹਮਣੇ ਅੱਜ ਸਾਡੇ ਸਾਰੇ ਮੁੱਦੇ ਨੂੰ ਬਹੁਤ ਧਿਆਨ ਨਾਲ ਲਿਆ ਆ ਔਰ ਇਸ ਤੇ ਬਹੁਤ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਬਹੁਤ ਸਖਤ ਕਾਰਵਾਈ ਐਕਚੁਅਲੀ ਇਹ ਬੰਦਾ ਫੇਮ ਲੈਣਾ ਚਾਹੁੰਦਾ ਹੈ ਪਾਸਟਰ ਦਿਉਲ ਜੀ ਦਾ ਇਹਨੇ ਨਾਮ ਲਿਆ ਜੀ ਔਰ ਪਾਸਟਰ ਦਿਉਲ ਜੀ ਦਾ ਇਸ ਕੇਸ ਦੇ ਨਾਲ ਕੋਈ ਵੀ ਤਾਲੁਕਤ ਨਹੀਂ ਹੈ ਜੀ ਉਹਨਾਂ ਇਥੋਂ ਤੱਕ ਇਸ ਗੱਲ ਸਾਡੇ ਧਿਆਨ ਵਿੱਚ ਹੀ ਨਹੀਂ ਹੈਗੀ ਜੀ ਤੇ ਹੁਣ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਸ਼ਵਾਸਨ ਦਵਾਇਆ ਹੈ ਐਸਐਸਪੀ ਸਾਹਿਬ ਨੇ ਸਾਨੂੰ ਪੂਰਾ ਪ੍ਰੋਸਸ ਹਲਾਇਆ ਗਿਆ ਇਸ ਤੇ ਉਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਜੀ ਨਾ ਜੀ ਆਪਣਾ ਅਦਵਿੰਦਰ ਜੀ ਹਾਂ ਜੀ ਅਦਵਿੰਦਰ ਜੀ ਤੁਸੀਂ ਕਹਿਣਾ ਕੀ ਚਾਹੋਗੇ ਅੱਜ ਪੂਰੀ ਜਿਹੜੀ ਹੈ ਕਮਿਟੀ ਤੁਹਾਡੀ ਖੋਜੇਵਾਲ ਤੋਂ ਜਾਂ ਹੋਰ ਕਈ ਥਾਵਾਂ ਤੋਂ ਆ ਕੇ ਜਿਵੇਂ ਸਾਨੂੰ ਮਿਲਿਆ ਮੰਗ ਪੱਤਰ ਦਿੱਤਾ ਅ ਅਟਵਾਲ ਦੇ ਖਾਤ ਦੇਖੋ ਜੀ ਐਸਐਸਪੀ ਸਾਹਿਬ ਨੂੰ ਅਸੀਂ ਬੜੇ ਸੂਝਵਾਨ ਤਰੀਕੇ ਨਾਲ ਜਿਵੇਂ ਸਾਨੂੰ 5000 ਰੁਪਏ ਦਿਓ ਜੀ ਸਾਨੂੰ ਗਾਈਡ ਕਰਦੇ ਰਹਿੰਦੇ ਨੇ ਅਸੀਂ ਬੜੇ ਸ਼ਾਂਤਮਈ ਰਹਿਣ ਵਾਲੇ ਲੋਕ ਆ ਅਸੀਂ ਸ਼ਾਂਤਮਈ ਦੇ ਨਾਲ ਐਸਐਸਪੀ ਸਾਹਿਬ ਨੂੰ ਉਹ ਮੰਗ ਪੱਤਰ ਦਿੱਤਾ ਸੀ ਤੇ ਜਿੰਦੇ ਵਿੱਚ ਐਸਐਸਪੀ ਸਾਹਿਬ ਨੇ ਬੜੇ ਅੱਛੇ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਇੱਕ ਵਿਸ਼ਵਾਦ ਲਾਇਆ ਵੀ ਇਹ ਤੇ ਜਿਹੜੇ ਇਨਸਾਨ ਉਹ ਬਖਸ਼ੇ ਨਹੀਂ ਜਾਣਗੇ ਉਹਨਾਂ ਦੇ ਕਾਨੂੰਨੀ ਕਾਰਵਾਈ ਜੋ ਕੀਤੀ ਜਾਵੇਗੀ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣੀ ਚਾਹੁੰਦਾ ਵੀ ਉਹ ਉਹਨਾਂ ਦੇ ਇੱਕ ਵੀਡੀਓਗ੍ਰਾਫੀ ਉਹਨਾਂ ਨੇ ਇੱਕ ਚੈਨਲ ਦੇ ਉੱਤੇ ਚਲਾਈ ਹੈ ਜਿੰਦੇ ਉੱਤੇ ਉਹ ਕਹਿ ਰਹੇ ਨੇ ਕਿ ਸਾਡੇ ਉੱਤੇ ਕਈ ਪਾਸਟਰ ਐ ਜਿਨ੍ਹਾਂ ਨੇ ਹਮਲਾ ਕੀਤਾ ਤੇ ਜਿੰਨਾ ਦੇ ਉੱਤੇ ਹਮਲਾ ਹੁੰਦਾ ਹੁੰਦਾ ਜੀ ਉਹ ਬੰਦਾ ਡਰਦਾ ਤੇ ਆਪਦੀ ਜਾਨ ਨੂੰ ਸੇਵ ਕਰਦਾ ਹੁੰਦਾ ਉਸ ਵੀਡੀਓ ਦੇ ਵਿੱਚ ਸਰਾਸਰ ਬੰਦਾ ਉਹ ਦੂਜਿਆਂ ਤੇ ਦੋਸ਼ ਲਾ ਰਿਹਾ ਤੇ ਕੁੱਟਣ ਨੂੰ ਤੇ ਮਾਰਨ ਨੂੰ ਪੈ ਰਿਹਾ ਉਸ ਵੀਡੀਓ ਦੇ ਵਿੱਚ ਧਿਆਨ ਨਾ ਦੇਖਿਆ ਜਾਵੇ ਤੇ ਜਿਹੜੋ ਇਹੇ ਜਿਹੜੇ ਲੋਕ ਹੁੰਦੇ ਨੇ ਮਸੀਹਤ ਦੇ ਨਾਮ ਨੂੰ ਤੁਸੀਂ ਦੇਖਿਆ ਪਿਛਲੇ ਸਮੇਂ ਵਿੱਚ ਵੀ ਜਿਹੜਾ ਵੀ ਉੱਠਦਾ ਮਸੀਹਤ ਨੂੰ ਟਾਰਗੇਟ ਕਰਦਾ ਕਿਉਂਕਿ ਅਸੀਂ ਉਹਨਾਂ ਵਾਂਗੂ ਨਹੀਂ ਐ ਵੀ ਅਸੀਂ ਜਾ ਕੇ ਉਹਨੂੰ ਘਰੋਂ ਫੜ ਲਈਏ ਕੁੱਟਮਾਰ ਕਰੀਏ ਅਸੀਂ ਸ਼ਾਂਤ ਰਹਿਣ ਵਾਲੇ ਲੋਕ ਆ ਪਰ ਅੱਜ ਦਾ ਜਿਹੜਾ ਸਮੇਂ ਹੈ ਹਰ ਇੱਕ ਹੀ ਉੱਠ ਕੇ ਮਸੀਹ ਨੂੰ ਟਾਰਗੇਟ ਕਰਦਾ ਔਰ ਅਸੀਂ ਮੈਂ ਬਟਿੰਡੇ ਤੋਂ ਚੱਲ ਕੇ ਆਇਆ ਤੇ ਜਿਸ ਹਰਪ੍ਰੀਤ ਜੀਓਲ ਜੀ ਦੀ ਸ਼ਬੀ ਅੱਛੀ ਹੈ ਉਹਨਾਂ ਨੇ ਸਾਨੂੰ ਪ੍ਰੇਮ ਮੁਹੱਬਤ ਕਰਨ ਦਾ ਸਿਕਾਇ ਉਹਨਾਂ ਦੇ ਪ੍ਰੇਮ ਦੇ ਸਦਕਾ ਅਸੀਂ ਇੱਥੇ ਅੱਜ ਖੜੇ ਆ ਜਿਹੜੀ ਉਹਨਾਂ ਨੇ ਮਾਨਜੋਗ ਅਦਾਲਤ ਵਿੱਚ ਲਿਟ ਪਈ ਹੈ ਹਾਂ ਤਾਂ ਉਹ ਕਿਹੜੇ ਆਧਾਰ ਤੇ ਪਈ ਗਈ ਕਿਉਂਕਿ ਐਸੈਪਟ ਹਾਈ ਕੋਰਟ ਕਿੱਡੀ ਚੀਜ਼ ਤੇ ਐਸੈਪਟ ਹੁੰਦੀ ਨਹੀਂ ਗਈ ਉਹ ਉਹ ਤੇ ਜੀ ਫਰਦਾ ਇਨਫੋਰਮੇਸ਼ਨ ਹੈ ਜੀ ਜਿਹੜੀ ਹਾਈ ਕੋਰਟ ਦਾ ਉਹਨਾਂ ਨੇ ਸਮਾਂ ਖਰਾਬ ਹੀ ਕੀਤਾ ਜੀ ਉਹਦੇ ਵਿੱਚ ਕੋਈ ਜਿਹੜੀ ਉਹਨਾਂ ਨੇ ਪਟੀਸ਼ਨ ਜਿਹੜੀ ਉਹਨਾਂ ਨੇ ਪਾਈ ਹੈ ਉਹ ਫਰਦਰ ਸਮਾਂ ਹੀ ਖਰਾਬ ਕੀਤਾ ਹਾਈ ਕੋਰਟ ਦਾ ਔਰ ਮੈਨੂੰ ਵਿਸ਼ਵਾਸ ਹੈ ਔਰ ਸਾਨੂੰ ਭਰੋਸਾ ਆਪਣੀ ਹਾਈ ਕੋਰਟ ਦੇ ਉੱਤੇ ਸੁਪਰੀਮ ਕੋਰਟ ਦੇ ਉੱਤੇ ਜਿਹੜੀ ਉਹਨਾਂ ਨੇ ਜੋ ਗੱਲਾਂ ਪਾਈਆਂ ਨੇ ਉਹ ਬਿਲਕੁਲ ਸਰ ਕੋਈ ਸਿਰ ਕੋਈ ਮੂੰਹ ਹੋਈ ਨਹੀਂ ਉਸ ਗੱਲ ਦਾ ਜਿਹੜੀ ਉਹਨਾਂ ਕਰਨਾ ਦਿਓ ਜਿੱਦੀ ਉੱਤੇ ਫੋਟੋ ਹੈ ਜਿਹੜੀ ਉਹਨਾਂ ਨੇ ਚੱਕ ਕੇ ਇੱਕ ਰੈਲੀ ਸਾਡੀ ਸ਼ੋਭਾ ਯਾਤਰਾ ਜਿਹੜੀ ਆਏ ਸਾਲ ਹੁੰਦੀ ਹੈ ਉਹਨਾਂ ਨੇ ਚੱਕ ਕੇ ਉਹ ਫੋਟੋਆਂ ਲਾਈਆਂ ਨੇ ਇੱਥੇ ਡਿਫਾਰਮੇਸ਼ਨ ਵੀ ਕਰ ਰਹੇ ਤੁਸੀਂ ਬਿਲਕੁਲ ਜੀ ਅੰਡਰ ਸੈਕਟਰ 63 ਦੇ ਅਧਾਨ ਦੇ ਫਾਰਜ਼ ਦੇ ਅਧਾਨ ਦੇ ਅੱਜ ਕਰ ਰਹੇ ਹੈ ਕਾਰਨ ਕੀ ਹੈ ਕਿ ਪਾਸਟਰ ਹਰਪਿਤ ਜੋਲ ਨੂੰ ਟਾਰਗੇਟ ਕਰ ਰਹੇ ਹੈ ਦੇਖੋ ਜੀ ਅੱਜ ਕੱਲ ਜਿੰਨੂੰ ਵੀ ਕਿਸੇ ਨੂੰ ਫੇਮ ਚਾਹੀਦੀ ਹੈ ਸਾਫਟ ਕੋਰਨ ਜਿਨ੍ਹਾਂ ਨੇ ਅੱਛੀ ਛਵੀ ਹੈ ਲੋਕ ਉਹਨੂੰ ਹੀ ਫੜਦੇ ਨੇ ਕਿਉਂਕਿ ਜੇ ਬੁਰੇ ਲੋਕਾਂ ਨੂੰ ਫੜਦੇ ਉਹਨਾਂ ਨੂੰ ਪਤਾ ਵੀ ਸਾਡੇ ਚਾਰ ਘਟੌਣ ਤੇ ਮਾਰਨੀ ਆਣੇ ਤੇ ਉਹਨਾਂ ਤੋਂ ਕੋਲ ਨਹੀਂ ਜਾਂਦੇ ਨੇ ਉਹਨਾਂ ਨੂੰ ਸਾਫਟ ਟਾਰਗੇਟ ਕਰਦੇ ਨੇ ਜਿਹੜੇ ਸੱਚੇ ਨੇ ਇਮਾਨ ਦੇ ਔਰ ਸ਼ਰੀਫ ਨੇ ਉਹਨਾਂ ਨੂੰ ਲੋਕ ਟਾਰਗੇਟ ਕਰਕੇ ਆਪ ਦੀ ਫੇਮ ਨੂੰ ਪਾਣਾ ਚਾਹੁੰਦੇ ਹਨ। ਬਾਬੀ ਐਪੀਟੀਸ਼ਨ ਵੀ ਪਾਈ ਤੁਸੀਂ। ਹਾਂਜੀ। ਆਪਣੇ ਵੱਲੋਂ ਕੋਈ ਪੀਟੀਸ਼ਨ ਪਾਈ। ਨਹੀਂ ਉਹ ਕਰਾਂਗੇ ਜੀ ਅਸੀਂ। ਅਸੀਂ ਹੁਣ ਐਸਐਸਪੀ ਸਾਹਿਬ ਨੂੰ ਦਿੱਤਾ ਹੈ। ਉਸ ਤੋਂ ਬਾਅਦ ਜੋ ਵੀ ਅਸੀਂ ਛੱਡਣਾ ਨਹੀਂ ਹੈ ਐਸੇ ਬੰਦਿਆਂ ਨੂੰ ਕਿ ਕੱਲ ਨੂੰ ਕੋਈ ਹੋਰ ਖੜਾ ਹੋਏਗਾ। ਅਸੀਂ ਸਭ ਨੂੰ ਮਿਲੇਗਾ ਤੇ ਮੰਗ ਪੱਤਰ ਦਿੱਤਾ ਹੈ ਕਿ ਹੁਣ ਕੀ ਵਿਸ਼ਵਾਸ ਕੀ ਜੋ ਐਸਐਸਪੀ ਸਾਹਿਬ ਨੇ ਆਖਿਆ ਵੀ ਜੋ ਕਾਨੂੰਨੀ ਕਾਰਵਾਈ ਜੋ ਤੁਹਾਡੇ ਆ ਭਾਵਨਾ ਨੂੰ ਠੇਸ ਪਹੁੰਚੇ ਸੀ ਉਸ ਵਿਸ਼ੇ ਤੇ ਇਹਨਾਂ ਦੇ ਉੱਤੇ ਕਬਨ ਦੀ ਕਲੋਨੀ ਕਾਰਵਾਈ ਕਰੀ ਜਾਏ ਔਰ ਇਹ ਬੰਦੇ ਦੇ ਪਹਿਲਾਂ ਵੀ ਕੰਪਲੇਂਟਸ ਆਪਣੇ ਬੇਟੇ ਨੂੰ ਪਾਣੀ ਵਾਲੀ ਟੈਂਕੀ ਤੇ ਚੜਾਤਾ ਤੇ ਉਸ ਤੋਂ ਬਾਅਦ ਬਿਆਨ ਦਿੰਦਾ 1.5 150 ਰੁਪਏ ਦੀਆਂ ਬਹਿਬਲਾਂ ਚਾੱਕ ਕੇ ਕਿਤੇ ਪਾਸਟਰ ਬਣ ਜਾਓ ਤੇ ਉਹ ਜਿਹੜੀ ਕਾਰਵਾਈ ਅਸੀਂ ਉਹ ਕਰਾਂਗੇ ਉਹ ਬਖੀ ਨਹੀਂ ਜਾਏਗਾ ਕੋਈ ਵੀ ਬੰਦਾ ਹੋਵੇ ਜਿਹੜਾ ਵੀ ਮਸੀਦੇ ਖਲਾਬ ਬੋਲੇਗਾ ਹਾਂਜੀ ਕੀ ਨਾਜੀ ਆਪਨਾ ਸਟੀਫਨ ਜੀ ਹਾਂਜੀ ਸਟੀਫਨ ਜੀ ਅਸੀਂ ਕੀ ਮਾਮਲਾ ਜੀ ਪੂਠਾ ਐਸਐਸਪੀ ਸਾਹਮਣੇ ਮੰਗ ਪੱਤਰ ਦਿੱਤਾ ਇਹ ਮਾਮਲਾ ਜੀ ਜੋਗਾ ਜੀ اٹਵਾਲ ਸਾਡੇ ਕਪੂਥਲੇ ਤੋਂ ਹਨ ਉਹਨਾਂ ਨੇ ਸਾਡੇ ਪਾਸ ਦਿਉਲ ਜੀ ਦੀ ਖਿਲਾਫ ਜੋ ਹਾਈ ਕੋਰਟ ਚ ਤੇ ਮੀਡੀਆ ਨੂੰ ਜੋ ਬਿਆਨ ਦਿੱਤਾ ਉਹਦੇ ਨਾਲ ਜਿਹੜਾ ਸਾਡੇ ਸਾਰੇ ਮਸੀਬਾਇਚਾਰੇ ਦੇ ਲੋਕ ਲੱਖਾਂ ਲੋਕ ਜਿਹੜੇ ਉਹਨਾਂ ਦੀਆਂ ਭਾਵਨਾ ਨੂੰ ਉਹਦੇ ਨਾਲ ਠੇਸ ਪਹੁੰਚੀ ਆ ਜਦ ਕਿ ਜਿਹੜਾ ਜੋਗਾ ਸਿੰਘ ạtਵਾਲ ਜਿੱਥੋਂ ਤੱਕ ਅਸੀਂ ਜਾਣਕਾਰੀ ਲਈ ਆ ਉਹਦਾ ਸਾਡੇ ਪਾਸਟਰ ਮਲੂਕ ਜੀ ਹਨ ਉਹਨਾਂ ਨਾਲ ਕੋਈ ਸੀ ਪੈਸਿਆਂ ਦਾ ਲੈਂਡ ਦੇਣ ਸੀ ਜੋ ਸਾਡੀ ਪਾਸਟਰ ਐਸੋਸੀਏਸ਼ਨ ਪੁਲੱਥ ਦਾ ਉਹ ਮੈਂਬਰ ਸੀ ਜੋ ਆਪਣਾ ਮਲੂਕ ਜੀ ਪਾਸਟਰ ਮਲੂਕ ਜੀ ਤੇ ਉਹ ਉੱਥੇ ਉਹਨਾਂ ਦਾ ਮੈਂਬਰ ਹੋਣ ਕਾਰਨ ਉੱਥੇ ਸਾਰਿਆਂ ਨੇ ਸਲਾਹ ਕਰਕੇ ạt ਜਿਹੜਾ ਜੋਗਾ ਸਿੰਘ ạtਵਾਲ ਇਹਨੂੰ ਟੈਲੀਫੋਨ ਕੀਤਾ ਤੇ ਇਹਨੇ ਆਪਣੀ ਲੋਕੇਸ਼ਨ ਭੇਜੀ ਪਹਿਲੇ ਚਰਚ ਦਾ ਟਾਈਮ ਰੱਖਿਆ ਸੀਗਾ ਪਾਸਟਰ ਬਲਵਿੰਦਰ ਜੀ ਦੇ ਚਰਚ ਦਾ ਉਸ ਜਗ੍ਹਾ ਤੋਂ ਬਦਲ ਕੇ ਬਾਅਦ ਚ ਇਹਨੇ ਜੋਗਾ ਸਿੰਘ ਨੇ ਆਪਣੇ ਬ੍ਰਦਰ ਦੇ ਘਰ ਸਾਰੇ ਪਾਸਟਰ ਜਿਹੜੀ ਐਸੋਸੀਏਸ਼ਨ ਸਾਡੀ ਪਲਾਟਸੀ ਉਹਨਾਂ ਨੂੰ ਬੁਲਾ ਲਿਆ ਉੱਥੇ ਗੱਲਬਾਤ ਚੱਲਣ ਤੋਂ ਬਾਅਦ ਇਹਨਾਂ ਨੇ ਥੋੜਾ ਤਕਰਾਰ ਕਰਨਾ ਸ਼ੁਰੂ ਕੀਤਾ ਤੇ ਸਾਡੀ ਜਿਹੜੇ ਪਾਸ ਐਸੋਸੀਏਸ਼ਨ ਪਲਾਟਸੀ ਉਹ ਉਹਨਾਂ ਦੇਖਿਆ ਕਿ ਇਹ ਬੰਦੇ ਨੇ ਸਾਜ਼ਿਸ਼ ਕਰਕੇ ਸਾਨੂੰ ਘਰ ਬੁਲਾਇਆ ਉਹ ਸਾਰੇ ਬਾਹਰ ਆ ਗਏ ਇਹਨਾਂ ਨੇ ਜਿਹੜਾ ਸੜ ਸਗੇ ਪਾਸ ਮਲੂਕ ਜੀ ਉਹਨਾਂ ਨੂੰ ਕੁੰਡੀ ਲਾ ਕੇ ਅੰਦਰ ਜੋ ਪਤਾ ਕੀਤਾ ਕੁੱਟਮਾਰ ਕੀਤੀ ਉਹਦੇ ਜਿਹੜਾ ਹੈਗਾ ਅੰਗੇਸ ਜਿਹੜੀ ਐਪਲੀਕੇਸ਼ਨ ਥਾਣਾ ਸਿਟੀ ਵਿੱਚ ਗਈ ਜਿਸ ਦੀ ਇਨਕੁਆਰੀ ਡੀਐਸਪੀ ਸਦਰ ਨੇ ਵੀ ਕੀਤੀ ਉਸ ਤੋਂ ਬਾਅਦ ਫਿਰ ਐਸਐਸਪੀ ਨੂੰ ਜੋਗਾ ਸਿੰਘ ਨੇ ਐਪਲੀਕੇਸ਼ਨ ਪਾਈ ਜਿਸ ਦੀ ਇਨਕੁਆਰੀ ਡੀਐਸਪੀ ਸਰਦਾਰ ਸੁਖਵਾਲ ਸਿੰਘ ਰੰਧਾਵਾ ਜੀ ਨੇ ਕੀਤੀ ਉਹਨਾਂ ਨੇ ਦੇਖਿਆ ਕਿ ਜੋਗਾ ਸਿੰਘ ઠવાਲ ਜਿਹੜਾ ਗਲਤ ਤਰੀਕੇ ਦੇ ਨਾਲ ਇਹਨਾਂ ਨੇ ਉਹਨਾਂ ਨੂੰ ਬੁਲਾ ਕੇ ਘਰ ਦੇ ਵਿੱਚ ਆਪੇ ਬੁਲਾਇਆ ਆਪੇ ਲੋਕੇਸ਼ਨ ਭੇਜੀ ਤੇ ਆਪੇ ਉਹਨਾਂ ਨਾਲ ਝਗੜਾ ਕਰ ਲਿਆ ਤੇ ਉਹਨੂੰ ਗਲਤ ਪਾ ਕੇ ਉਹਦੇ ਖਿਲਾਫ ਜਿਹੜੀ ਪਰਚਾ ਦਰਜ ਕਰ ਦਿੱਤਾ ਹੁਣ ਜਿਹੜਾ ਪਾਸਟਰ ਦੇওল ਜੀ ਦਾ ਜਿਹੜਾ ਕਿ ਕੱਲ ਤੱਕ ਕੋਈ ਨਾਂ ਨਹੀਂ ਸੀਗਾ ਜਿਹੜਾ ਹਾਈ ਕੋਰਟ ਵਿੱਚ ਝੂਠੀ ਇੱਕ ਪਟੀਸ਼ਨ ਪਾ ਕੇ ਜਿਹੜਾ ਮੀਡੀਆ ਦੇ ਵਿੱਚ ਚਰਚ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ ਉਹਦੇ ਨਾਲ ਲੱਖਾਂ ਭਾਵਨਾਵਾਂ ਜਿਹੜੀਆਂ ਖੋਜੇ ਵਾਲ ਚਰਚ ਨਾਲ ਜੁੜੀਆਂ ਪੀਆਂ ਉਹਨਾਂ ਨੂੰ ਖੇਸ ਪਹੁੰਚੀ ਆ ਸੋ ਮੈਂ ਚਾਹਨਾ ਕਿ ਇਹਦੀ ਉੱਚ ਪੱਧਰੀ ਜਾਂਚ ਕਰਾ ਕੇ ਤੇ ਇਹ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕੀਤਾ ਜਾਵੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਇਹ ਜੇ ਜੋਗਾ ਸਿੰਘ ạtਵਾਲ ਨੇ ਜਾਂ ਜਿਹੜੇ ਚੈਨਲਾਂ ਨੇ ਉਹ ਇਹ ਝੂਠੀ ਖਬਰ ਦੇਵਲ ਜੀ ਦੀ ਫੋਟੋ ਨਾਲ ਲਾ ਕੇ ਲਈ ਆ ਉਹਨਾਂ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਇਹ ਬਿਨਾਂ ਕਿਸੇ ਸਬੂਤ ਤੋਂ ਬਿਨਾਂ ਕਿਸੇ ਵਰਸ਼ਨ ਤੋਂ ਆਪਾਂ ਜਿਹੜੀ ਨਿਊ ਚਲਾਈ ਆ ਉਹਦੇ ਨਾਲ ਲੱਖਾਂ ਲੋਕਾਂ ਦੀਆਂ ਭਾਵਨਾ ਨੂੰ ਠੇਸ ਪਹੁੰਚੀ ਆ ਤੇ ਅਸੀਂ ਚਾਹੁੰਦੇ ਕੋਈ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਅੱਛਾ ਜੋਗਾ ਸਿੰਘ ạtਵਾਲ ਜਿਹੜੇ ਆ ਉਹ ਵੀ ਇਸਾਈ ਭਾਈਚਾਰੇ ਨਾਲ ਸੰਬੰਧ ਰੱਖਦੇ ਆ ਤੁਸੀਂ ਵੱਖ-ਵੱਖ ਚੈਨਲਾਂ ਤੋਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਆ ਜੋਗਾ ਸਿੰਘ ਟਵਾਲ ਨੂੰ ਚਾਂਚੂ ਕਿ ਉਹਨੇ ਚਰਚ ਬਚਾਓ ਮੋਰਚਾ ਜਿਸ ਦੀ ਉਹ ਗੱਲ ਕਰਦਾ ਕਿਸੇ ਚਰਚ ਨੂੰ ਅੱਜ ਤੱਕ ਬਚਾਇਆ ਚਰਚਾਂ ਦੇ ਤੋਂ ਸਾਰਿਆਂ ਦੇ ਖਿਲਾਫ ਆ ਸਾਡੇ 30 ਪਾਸਟਰ ਐਸੋਸੀਏਸ਼ਨ ਪੁਲਾਥ ਦੇ ਜਿਨ੍ਹਾਂ ਦੇ ਖਿਲਾਫ ਆਏ ਦਿਨ ਬਿਆਨ ਵੱਡੇ ਵੱਡੇ ਚਰਚ ਜਿਹੜੇ ਸਾਡੇ ਹੈਗੇ ਉਹਨਾਂ ਦੇ ਖਿਲਾਫ ਬਿਆਨ ਦੇਣਦਾ ਕਿ ਉਹ ਚਰਚ ਬਚਾਓ ਕਿਦਾਂ ਹੋਇਆ ਤੇ 크ਿਸਚਨ ਕਿਦਾਂ ਹੋ ਸਕਦਾ